ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਪਾਣੀਆਂ ਦੇ ਮਸਲੇ ਦੀ। ਪੰਜਾਬ ਤੇ ਹਰਿਆਣੇ ਦੇ ਵਿੱਚ ਇੱਕ ਵੱਡੀ ਕਸ਼ਮਕਸ਼। ਪਾਣੀ ਕੁਦਰਤੀ ਸੋਮਾ ਹੈ ਤੇ ਬਹੁਤ ਹੀ ਬਿਹਤਰੀਨ ਤੇ ਜ਼ਰੂਰੀ ਸੋਮਾ ਹੈ। ਸੋ ਇਹ ਸੋਮੇ ਨੂੰ ਲੈ ਕੇ ਕੱਲ ਸਰਬ ਪਾਰਟੀ ਮੀਟਿੰਗ ਵੀ ਹੋਈ ਸੀ, ਅੱਜ ਵੀ ਹੋਏਗੀ। ਕੀ ਕੁਝ ਨਿਕਲਿਆ ਉਸ ਮੀਟਿੰਗ ਵਿੱਚੋਂ?
ਇਸ ਮੀਟਿੰਗ ਦੇ ਵਿੱਚ ਸਰਬਸੰਮਤੀ ਦੇ ਨਾਲ ਇਹ ਮਤਾ ਪਾਸ ਕੀਤਾ ਗਿਆ ਕਿ ਪੰਜਾਬ ਦੇ ਕੋਲ ਇੱਕ ਵੀ ਬੂੰਦ ਵਾਧੂ ਨਹੀਂ ਹੈ ਜਿਹੜੀ ਹਰਿਆਣਾ ਨੂੰ ਦਿੱਤੀ ਜਾ ਸਕੇ। ਸਾਰੀਆਂ ਧਿਰਾਂ ਨੇ ਇਹ ਗੱਲ ਕਹੀ ਆ ਕਿ ਜੇ ਇਸ ਮਸਲੇ ਤੇ ਧਰਨੇ ਲਾਉਣ ਦੀ ਲੋੜ ਆ ਤਾਂ ਉਹ ਧਰਨੇ ਲਾਉਣਗੇ, ਇਸ ਮਸਲੇ ਤੇ ਪ੍ਰਧਾਨ ਮੰਤਰੀ ਨੂੰ ਮਿਲਣ ਦੀ ਲੋੜ ਆ ਤੇ ਪ੍ਰਧਾਨ ਮੰਤਰੀ ਨੂੰ ਮਿਲਣਗੇ। ਭਾਜਪਾ ਨੇ ਇਹ ਗੱਲ ਕਹੀ ਆ ਵੀ ਬਿਨਾਂ ਸ਼ੱਕ ਪੰਜਾਬ ਕੋਲ ਕੋਈ ਵਾਧੂ ਪਾਣੀ ਨਹੀਂ ਆ, ਪਰ ਪੰਜਾਬ ਇਹ ਕੋਈ ਐਡਾ ਵੱਡਾ ਮਸਲਾ ਨਹੀਂ ਸੀ ਜਿਹਨੂੰ ਇੰਨਾ ਤੂਲ ਦੇ ਦਿੱਤਾ ਗਿਆ। ਦਿੱਲੀ ਦੇ ਵਿੱਚ ਮੀਟਿੰਗ ਹੋਈ ਆ, ਕੇਂਦਰੀ ਮੰਤਰਾਲਿਆਂ ਦੇ ਨਾਲ, ਕੇਂਦਰੀ ਅਧਿਕਾਰੀਆਂ ਦੇ ਨਾਲ, ਜਿਹਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦੇ ਜਿਹੜੇ ਸਕੱਤਰ ਨੇ, ਉਹ ਉਹਦੇ ਵਿੱਚ ਸ਼ਮੂਲੀਅਤ ਕੀਤੀ। ਉਸ ਮੀਟਿੰਗ ਦੇ ਵਿੱਚ ਕੇਂਦਰ ਨੇ ਇੱਕ ਗੱਲ ਸਾਫ਼ ਕਹਿ ਦਿੱਤੀ ਆ ਵੀ ਪੰਜਾਬ ਤੇ ਹਰਿਆਣਾ ਨੂੰ ਇਹ ਮਸਲਾ ਮਿਲ ਬੈਠ ਕੇ ਹੱਲ ਕਰਨਾ ਚਾਹੀਦਾ, ਨਾ ਕਿ ਇਹ ਮਸਲਾ ਕਿਸੇ ਲੜਾਈ ਝਗੜੇ ਦਾ ਰੂਪ ਅਖਤਿਆਰ ਕਰੇ।
ਜੇਕਰ ਅਸੀਂ ਰੋਟੀ ਖਾ ਰਹੇ ਹਾਂ, ਕਮਾ ਰਹੇ ਹਾਂ, ਤਾਂ ਸਾਨੂੰ ਇਹ ਅਰਦਾਸ ਹਮੇਸ਼ਾ ਕਰਨੀ ਚਾਹੀਦੀ ਹੈ ਕਿ ਇਹ ਰੋਟੀ ਹਰ ਕਿਸੇ ਦੇ ਢਿੱਡ ਵਿੱਚ ਪਹੁੰਚੇ।
ਜੀ ਬਿਲਕੁਲ।
ਸੋ ਬੜੀ ਦੁੱਖ ਵਾਲੀ ਗੱਲ ਹੈ ਕਿ ਗਾਜ਼ਾ ਦੇ ਵਿੱਚ ਭੁੱਖਮਰੀ ਦੇ ਹਾਲਾਤ ਨੇ।
ਜੀ ਬਿਲਕੁਲ।
ਕਿਉਂ ਹੋਏ ਨੇ, ਕੀ ਕਹਿੰਦੇ ਹੋ?
ਫਲਸਤੀਨ ਦਾ ਜਿਹੜਾ ਇੱਕ ਸ਼ਹਿਰ ਹੈ, ਗਾਜ਼ਾ ਪੱਟੀ ਜਿਹਨੂੰ ਕਿਹਾ ਜਾਂਦਾ ਹੈ, ਉਹਦੇ ਵਿੱਚ ਖਾਨ ਯੂਨਸ ਤੇ ਹੋਰ ਬਹੁਤ ਛੋਟੇ-ਛੋਟੇ ਸ਼ਹਿਰ ਹੁੰਦੇ ਆ। ਉੱਥੇ ਇਜ਼ਰਾਈਲ ਵੱਲੋਂ ਇਹ ਕਿਹਾ ਜਾ ਰਿਹਾ ਸੀ, ਇਹ ਹਮਾਸ ਨੇ ਅਟੈਕ ਕੀਤਾ ਸੀ ਪਹਿਲਾਂ, 1000 ਦੇ ਲਗਭਗ ਉਹਨੇ ਇਜ਼ਰਾਈਲੀਆਂ ਨੂੰ ਮਾਰਤਾ ਸੀ ਤੇ ਬਹੁਤ ਸਾਰੇ ਬੰਧਕ ਬਣਾ ਦਿੱਤੇ ਸੀ। ਬਦਲੇ ਦੀ ਭਾਵਨਾ ਨਾਲ ਇਜ਼ਰਾਈਲ ਪਿਛਲੇ 2 ਸਾਲ ਤੋਂ ਗਾਜ਼ਾ ਤੇ ਹਮਲੇ ਕਰ ਰਿਹਾ ਤੇ ਜਿਹੜੇ ਹਮਲੇ ਕਰ ਰਿਹਾ ਉਹਦੇ ਵਿੱਚ ਦੁਨੀਆ ਭਰ ਦੇ ਵਿੱਚੋਂ ਫਲਸਤੀਨੀਆਂ ਦੇ ਹੱਕ 'ਚ ਹਾਅ ਦੇ ਨਾਅਰੇ ਮਾਰੇ ਜਾ ਰਹੇ ਆ। ਸੰਯੁਕਤ ਰਾਸ਼ਟਰ ਦੇ ਵਿੱਚ ਬਹੁਤ ਵਾਰੀ ਇਸ ਤੇ ਗੱਲ ਹੋ ਚੁੱਕੀ ਆ, ਦੁਨੀਆ ਦੇ ਵੱਖ-ਵੱਖ ਮੁਲਕ ਇਹਦੇ ਤੇ ਗੱਲ ਕਰ ਚੁੱਕੇ ਆ ਵੀ ਤੁਹਾਨੂੰ ਇਹ ਆਪਣੇ ਜਿਹੜੇ ਜ਼ਮੀਨੀ ਤੇ ਹਵਾਈ ਹਮਲੇ ਬੰਦ ਕਰਨੇ ਚਾਹੀਦੇ ਆ। ਇਜ਼ਰਾਈਲ ਇੱਥੋਂ ਤੱਕ ਘਟੀਆ ਪੱਧਰ ਤੇ ਪਹੁੰਚ ਚੁੱਕਾ ਹੈ ਕਿ ਟੈਂਟਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਤੇ ਵੀ ਬੰਬਾਰੀ ਕੀਤੀ ਜਾ ਰਹੀ ਆ। 60,000 ਦੇ ਲਗਭਗ ਲੋਕ ਇਜ਼ਰਾਈਲ ਮਾਰ ਚੁੱਕਾ ਆ, ਆਮ ਲੋਕ। ਇਹਦੇ 'ਚ ਕੋਈ ਹਮਾਸ ਦੇ ਅੱਤਵਾਦੀ ਨਹੀਂ, ਆਮ ਲੋਕ। ਇਹਨਾਂ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਔਰਤਾਂ ਤੇ ਬੱਚੇ ਸ਼ਾਮਲ ਨੇ। ਇਹ ਜਿਹੜੇ ਬੱਚੇ ਤੇ ਔਰਤਾਂ ਹੁਣ ਜਿਹੜੇ ਬਚੇ ਹੋਏ ਲੋਕ ਨੇ, ਭੁੱਖਮਰੀ ਦੇ ਸ਼ਿਕਾਰ ਨੇ।
ਭੁੱਖਮਰੀ ਦੇ ਸ਼ਿਕਾਰ ਇਦਾਂ ਹੋ ਰਹੇ ਨੇ ਵੀ ਉੱਥੇ ਜਿਹੜੇ ਖੁਰਾਕੀ ਭੰਡਾਰ ਸੀ, ਉਹ ਖਤਮ ਹੋ ਚੁੱਕੇ ਨੇ।
ਬਹੁਤ ਸਾਰੇ ਹਿੰਦੁਸਤਾਨ ਦੇ ਵਿੱਚ ਵੀ ਮੀਡੀਆ ਦੇ ਵੱਲੋਂ ਲਗਾਤਾਰ ਇਸ ਤਰ੍ਹਾਂ ਦੀਆਂ ਖਬਰਾਂ ਦਿੱਤੀਆਂ ਜਾ ਰਹੀਆਂ ਨੇ ਕਿ ਪਾਕਿਸਤਾਨ ਤੇ ਭਾਰਤ ਦੀ ਵੀ ਜੰਗ ਹੋਣ ਵਾਲੀ ਹੈ, ਭਾਰਤ ਮਿਜ਼ਾਈਲਾਂ ਤਿਆਰ ਕਰ ਰਿਹਾ, ਉਧਰ ਪਾਕਿਸਤਾਨ ਤਿਆਰ ਕਰ ਰਿਹਾ। ਪਿੱਛੇ ਜਿਹੇ ਹਦਾਇਤਾਂ ਵੀ ਆਈਆਂ ਸਨ ਕਿ ਇਸ ਤਰ੍ਹਾਂ ਦੀਆਂ ਗੱਲਾਂ ਆਪਾਂ ਨਾ ਫੈਲਾਈਏ। ਇਹ ਉਹ ਲੋਕ ਨੇ ਜਿਨ੍ਹਾਂ ਦੇ ਘਰ ਦੇ ਮੈਂਬਰ ਨਹੀਂ ਪਹਿਲਗਾਮ 'ਚ ਮਾਰੇ ਗਏ।
ਜੀ ਬਿਲਕੁਲ।
ਪਰ ਉਹ ਕਹਿੰਦੇ ਨੇ ਕਿ ਜੰਗ ਹੋਣ ਵਾਲੀ ਆ। ਜਿਨ੍ਹਾਂ ਦੇ ਘਰ ਦੇ ਵਿੱਚ ਮੈਂਬਰ ਗਏ ਨੇ ਉਹਨਾਂ ਨੂੰ ਛੱਡ ਕੇ, ਜਿਵੇਂ ਕਿ ਆਪਾਂ ਵਿਨੈ ਨਰਵਾਲ ਦੀ ਗੱਲ ਕਰ ਲੈਂਦੇ ਹਾਂ, ਇੱਕ ਬਹੁਤ ਖੂਬਸੂਰਤ ਜੋੜਾ ਜਿਨ੍ਹਾਂ ਦੇ ਵਿਆਹ ਨੂੰ ਸਿਰਫ ਇੱਕ ਹਫ਼ਤਾ ਹੀ ਹੋਇਆ ਸੀ। ਸੋ ਉਹਨਾਂ ਦੇ ਜਨਮ ਦਿਨ ਦੇ ਵਿੱਚ ਇੱਕ ਵਿਸ਼ੇਸ਼ ਉਹਨਾਂ ਦੇ ਪਰਿਵਾਰ ਦੇ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਉਸ ਤੋਂ ਬਾਅਦ ਉੱਥੇ ਉਹਨਾਂ ਦੀ ਪਤਨੀ ਨੇ ਜੋ ਕਿਹਾ, ਮੈਂ ਤੁਹਾਨੂੰ ਐਜ਼ it is ਉਹਨਾਂ ਦੀ ਜ਼ੁਬਾਨੀ ਦੱਸਣਾ ਚਾਹੁੰਦੀ ਹਾਂ। ਉਹਨਾਂ ਨੇ ਕਿਹਾ कि घटना के बाद लोग जिस तरह से मुस्लिम और कश्मीरियों के खिलाफ बोल रहे हैं, वो नहीं होना चाहिए। We want peace, just only peace. ਇੰਨਾ ਵੱਡਾ ਦੁਖਾਂਤ ਜਰਨ ਤੋਂ ਬਾਅਦ ਵੀ ਉਸ ਔਰਤ, ਉਸ ਲੜਕੀ ਨੇ ਇੰਨੇ ਠਰਮੇ ਦੇ ਨਾਲ, ਇੰਨੇ ਬੈਲੈਂਸਡ ਹੋ ਕੇ, ਇੰਨਾ ਸੰਤੁਲਨ ਹੋ ਕੇ ਬਿਆਨ ਜਾਰੀ ਕਰ ਦਿੱਤਾ। ਸਾਨੂੰ ਇੱਥੋਂ ਕੁਝ ਸਿੱਖਣਾ ਚਾਹੀਦਾ।
ਇਹ ਉਹ ਲੇਡੀ ਆ ਜਿਹਦੀ ਤਸਵੀਰ ਜਿਹੜੀ ਆ ਇਸ ਹਮਲੇ ਦਾ ਸਿੰਬਲ ਬਣ ਗਈ ਆ, ਬਿੰਬ ਬਣ ਗਈ ਆ, ਵੀ ਇੱਕ ਬੰਦਾ ਮਰਿਆ ਪਿਆ ਆ ਤੇ ਉਹਦੇ ਲਾਗੇ ਇੱਕ ਚੂੜੇ ਵਾਲੀ ਕੁੜੀ ਬੈਠੀ ਹੋਈ ਆ। ਕਰਨਾਟਕ ਦਾ ਮੰਤਰੀ ਜਿਹੜਾ ਆ, ਉਹ ਕਹਿ ਰਿਹਾ ਵੀ ਪਾਕਿਸਤਾਨ ਨਾਲ ਜੰਗ ਲੱਗਦੀ ਆ ਤੇ ਮੇਰੇ ਨਾਲ ਬੰਬ ਬੰਨ੍ਹ ਕੇ ਮੈਨੂੰ ਪਾਕਿਸਤਾਨ ਭੇਜੋ, ਮੈਂ ਉੱਥੇ ਸਭ ਕੁਝ ਤਬਾਹ ਕਰ ਦੂੰਗਾ। ਗੱਲ ਇਹ ਆ ਵੀ ਇਹ ਜਿਹੜੇ ਭੜਕਾਊ ਤੱਤ ਨੇ, ਭੜਕਾਉਣ ਵਾਲੀਆਂ ਤਾਕਤਾਂ ਨੇ, ਫਿਰਕੂ ਤਾਕਤਾਂ ਨੇ, ਇਹ ਚਾਹੁੰਦੀਆਂ ਨੇ ਜੰਗ ਹੋਵੇ ਤੇ ਉਹਨਾਂ ਦੀ ਸਿਆਸੀ ਰੋਟੀਆਂ ਸੇਕੀਆਂ ਜਾਣ।
ਕੇਂਦਰ ਸਰਕਾਰ ਨੇ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਚੰਡੀਗੜ੍ਹ ਦੇ ਵਿੱਚ 4 ਮਈ ਨੂੰ ਹੋਣ ਵਾਲੀ ਜਿਹੜੀ ਮੀਟਿੰਗ ਸੀਗੀ, ਉਹ ਮੁਲਤਵੀ ਕਰ ਦਿੱਤੀ। ਕੀ ਕਾਰਨ ਲੱਗਿਆ? RPD 24 ਵੇਖ ਰਹੇ ਹੋ ਤੁਸੀਂ, ਮੈਂ ਹਾਂ ਸ਼ੀਤਲ ਠਾਕੁਰ। ਹਫ਼ਤੇ ਭਰ ਦੇ ਵੱਡੇ ਮੁੱਦੇ ਲੈ ਕੇ ਪ੍ਰੋਗਰਾਮ ਹਫ਼ਤਾਵਾਰੀ ਸਰਗਰਮੀਆਂ ਦੇ ਵਿੱਚ ਮੈਂ ਹਾਂ ਸ਼ੀਤਲ ਠਾਕੁਰ ਤੇ ਮੇਰਾ ਸਾਥ ਦੇਣਗੇ ਹਰ ਵਾਰ ਦੀ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਅਰੁਣਦੀਪ ਜੀ। ਕੀ ਹਾਲ ਚਾਲ ਨੇ?
ਧੰਨਵਾਦ ਸ਼ੀਤਲ ਜੀ, ਬਹੁਤ ਵਧੀਆ ਨੇ। ਅੱਜ ਪ੍ਰੈਸ ਆਜ਼ਾਦੀ ਦਿਹਾੜਾ ਆ ਦੇਸ਼ ਦੁਨੀਆ ਦੇ ਪੱਤਰਕਾਰਾਂ ਦੀ ਜਾਂ ਪ੍ਰਗਟਾਵੇ ਦੀ ਆਜ਼ਾਦੀ ਦੀ ਗੱਲ ਹੋ ਰਹੀ ਆ।
ਜੀ।
ਇਸ ਮਾਮਲੇ ਦੇ ਵਿੱਚ RPD 24 ਜਿਹੜਾ ਆ, ਬਹੁਤ ਸਾਰੇ ਅਦਾਰਿਆਂ ਨਾਲੋਂ ਬਹੁਤ ਅੱਗੇ ਆ। ਇੱਥੇ ਪ੍ਰਗਟਾਵੇ ਦੀ ਪੂਰੀ ਆਜ਼ਾਦੀ ਆ, ਬੇਬਾਕੀ ਦੇ ਨਾਲ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ ਇਹ ਚੈਨਲ ਆ।
ਸੱਚ ਦੇ ਨਾਲ ਖੜਨ ਦਾ ਹੋਕਾ ਦਿੰਦਾ ਹੈ ਚੈਨਲ ਤੇ ਹਰ ਖਬਰ ਤੇ, ਹਰ ਸੂਚਨਾ ਤੇ ਤਿੱਖੀ ਨਜ਼ਰ ਰੱਖਦਾ ਹੈ ਤੇ ਉਹਦੇ ਖਬਰ ਦਾ ਪਿਛਲਾ ਸੱਚ ਦੱਸਣ ਦੀ ਵੀ ਕੋਸ਼ਿਸ਼ ਕਰਦਾ ਹੈ। ਸੋ ਕੁੱਲ ਮਿਲਾ ਕੇ ਇਹ ਜਿਹੜਾ ਚੈਨਲ ਆ, ਲੋਕਾਂ ਦੀ ਆਵਾਜ਼ ਬਣਿਆ ਹੋਇਆ।
ਬਿਲਕੁਲ, ਬਹੁਤ ਵੱਡੀ ਗੱਲ ਹੁੰਦੀ ਹੈ ਕਿ ਤੁਹਾਨੂੰ ਆਜ਼ਾਦੀ ਮਿਲੇ। ਆਜ਼ਾਦੀ ਬਹੁਤ ਵੱਡੀ ਚੀਜ਼ ਹੁੰਦੀ ਹੈ, ਅਰੁਣਦੀਪ ਜੀ। ਆਜ਼ਾਦੀ ਹੈ ਕੀ ਜਾਂ ਆਜ਼ਾਦ ਜਗ੍ਹਾ ਕੀ ਹੁੰਦੀ ਹੈ ਜਾਂ ਆਜ਼ਾਦੀ ਦਾ ਜਿਹੜਾ ਲੁਤਫ ਹੈ ਉਹ ਕੀ ਹੁੰਦਾ ਹੈ, ਉਹੀ ਜਾਣ ਸਕਦੇ ਨੇ ਜਿਨ੍ਹਾਂ ਨੇ ਗੁਲਾਮੀ ਵੇਖੀ ਹੋਵੇ।
ਜੀ ਬਿਲਕੁਲ।
ਸੋ ਸਾਡੇ ਬਜ਼ੁਰਗ ਕਿਹਾ ਕਰਦੇ ਸਨ ਕਿ ਤੁਸੀਂ ਆਜ਼ਾਦ ਦੇਸ਼ ਦੇ ਵਸਨੀਕ ਹੋ, ਤੁਹਾਨੂੰ ਪੈਦਾ ਹੁੰਦਿਆਂ ਹੀ ਆਜ਼ਾਦ ਧਰਤੀ ਮਿਲੀ। ਸੋ ਤੁਸੀਂ ਬਹੁਤ ਜ਼ਿਆਦਾ ਇਸ ਨੂੰ ਤੋਹਫਾ ਮੰਨੋ ਤੇ ਇਸ ਆਜ਼ਾਦੀ ਦਾ ਤੁਸੀਂ ਲਾਭ ਲਓ। ਵੱਡੀ ਗੱਲ ਹੈ, ਜਦੋਂ ਅਸੀਂ ਪ੍ਰੈਸ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਅਦਾਰੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਮਜਬੂਰੀਆਂ ਵੀ ਹੁੰਦੀਆਂ ਨੇ, ਹਨਾ, ਬੰਦਿਸ਼ਾਂ ਵੀ ਹੁੰਦੀਆਂ ਨੇ। ਸੋ ਸਾਡੇ ਅਦਾਰੇ ਦੀ ਇੱਕ ਖਾਸ ਗੱਲ ਰਹੀ ਹੈ ਕਿ ਤੁਸੀਂ ਹਰ ਤਰ੍ਹਾਂ ਦੀ ਆਜ਼ਾਦੀ ਦੇ ਵਿੱਚ ਰਹਿ ਕੇ ਕੰਮ ਕਰ ਸਕਦੇ ਹੋ ਤੇ ਮੈਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਆਜ਼ਾਦ ਹੁੰਦੇ ਹੋ ਨਾ, ਤੁਹਾਡੇ ਖੰਭ ਹੋਰ ਵੀ ਵੱਡੀ ਉਡਾਰੀ ਮਾਰਦੇ ਨੇ।
ਮਾਰਦੇ ਨੇ, ਬਿਲਕੁਲ।
ਸੋ ਬਹੁਤ ਬਹੁਤ ਸ਼ੁਕਰੀਆ ਸਾਡੇ ਅਦਾਰੇ ਦਾ। ਇਸ ਦੇ ਨਾਲ ਹੀ ਨਾਲ ਹੁਣ ਆਪਣੇ ਅਗਲੇ ਮਸਲੇ ਵੱਲ ਚੱਲਦੇ ਹਾਂ। ਪਿਛਲੇ ਪੂਰੇ ਹਫ਼ਤੇ ਦੇ ਵਿੱਚ ਬਹੁਤ ਵੱਡੀਆਂ ਖਬਰਾਂ ਰਹੀਆਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਪਾਣੀਆਂ ਦੇ ਮਸਲੇ ਦੀ। ਪੰਜਾਬ ਤੇ ਹਰਿਆਣੇ ਦੇ ਵਿੱਚ ਇੱਕ ਵੱਡੀ ਕਸ਼ਮਕਸ਼, ਪਾਣੀ ਕੁਦਰਤੀ ਸੋਮਾ ਹੈ ਤੇ ਬਹੁਤ ਹੀ ਬਿਹਤਰੀਨ ਤੇ ਜ਼ਰੂਰੀ ਸੋਮਾ ਹੈ। ਸੋ ਇਹ ਸੋਮੇ ਨੂੰ ਲੈ ਕੇ ਕੱਲ੍ਹ ਸਰਬ ਪਾਰਟੀ ਮੀਟਿੰਗ ਵੀ ਹੋਈ ਸੀ, ਅੱਜ ਵੀ ਹੋਏਗੀ। ਕੀ ਕੁਝ ਨਿਕਲਿਆ ਉਸ ਮੀਟਿੰਗ ਵਿੱਚੋਂ?
ਕੱਲ੍ਹ ਸਾਰੀਆਂ ਧਿਰਾਂ ਇਕੱਠੀਆਂ ਹੋਈਆਂ ਸੀ ਚੰਡੀਗੜ੍ਹ ਦੇ ਪੰਜਾਬ ਭਵਨ ਦੇ ਵਿੱਚ, ਜਿਹਦੇ 'ਚ ਸਾਰੀਆਂ ਸਿਆਸੀ ਪਾਰਟੀਆਂ ਨੂੰ ਸੱਦਾ ਦਿੱਤਾ ਗਿਆ ਸੀ। ਲਗਭਗ ਸਾਰੀਆਂ ਸਿਆਸੀ ਪਾਰਟੀਆਂ ਪਹੁੰਚੀਆਂ, ਜਿਹਦੇ 'ਚ ਭਾਜਪਾ ਵੱਲੋਂ ਸੁਨੀਲ ਜਾਖੜ ਸ਼ਾਮਲ ਹੋਏ, ਮਨੋਰੰਜਨ ਕਾਲੀਆ ਸ਼ਾਮਲ ਹੋਏ, ਕਾਂਗਰਸ ਵੱਲੋਂ ਤ੍ਰਿਪਤ ਰਜਿੰਦਰ ਬਾਜਵਾ ਤੇ ਰਾਣਾ ਕੇਪੀ ਸਿੰਘ ਸ਼ਾਮਲ ਹੋਏ, ਅਕਾਲੀ ਦਲ ਵੱਲੋਂ ਬਲਵਿੰਦਰ ਸਿੰਘ ਭੂੰਦੜ ਹੋਰੀਂ ਤੇ ਡਾਕਟਰ ਦਲਜੀਤ ਸਿੰਘ ਚੀਮਾ ਸ਼ਾਮਲ ਹੋਏ ਤੇ ਆਮ ਆਦਮੀ ਪਾਰਟੀ ਵੱਲੋਂ ਅਮਨ ਅਰੋੜਾ ਤੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਸ਼ਾਮਲ ਸੀਗੇ। ਬਸਪਾ ਵੱਲੋਂ ਜਿਹੜੇ ਇਹਨਾਂ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਤੇ ਇੱਕੋ ਇੱਕ ਵਿਧਾਇਕ ਜਿਹੜੇ ਡਾਕਟਰ ਨਛੱਤਰਪਾਲ, ਉਹ ਸ਼ਾਮਲ ਹੋਏ। ਸੀਪੀਆਈ ਵੱਲੋਂ ਸੀਗੇ ਕਾਮਰੇਡ ਬੰਤ ਬਰਾੜ, ਨਾਲ ਸੀਪੀਐਮ ਤੋਂ ਸੇਖੋਂ ਜੀ, ਇਹ ਵੀ ਸ਼ਾਮਲ ਹੋਏ।
ਸੀਪੀਐਮ ਤੋਂ। ਸੁਖਵਿੰਦਰ ਸੇਖੋਂ ਜੀ।
ਇਸ ਮੀਟਿੰਗ ਦੇ ਵਿੱਚ ਸਰਬਸੰਮਤੀ ਦੇ ਨਾਲ ਇਹ ਮਤਾ ਪਾਸ ਕੀਤਾ ਗਿਆ ਕਿ ਪੰਜਾਬ ਦੇ ਕੋਲ ਇੱਕ ਵੀ ਬੂੰਦ ਵਾਧੂ ਨਹੀਂ ਹੈ ਜਿਹੜੀ ਹਰਿਆਣਾ ਨੂੰ ਦਿੱਤੀ ਜਾ ਸਕੇ। ਸੋ ਇਹ ਮਤਾ ਪਾਸ ਕੀਤਾ ਗਿਆ ਤੇ ਸਾਰੀਆਂ ਧਿਰਾਂ ਨੇ ਇਹ ਗੱਲ ਕਹੀ ਆ ਕਿ ਜੇ ਇਸ ਮਸਲੇ ਤੇ ਧਰਨੇ ਲਾਉਣ ਦੀ ਲੋੜ ਆ ਤਾਂ ਉਹ ਧਰਨੇ ਲਾਉਣਗੇ, ਇਸ ਮਸਲੇ ਤੇ ਪ੍ਰਧਾਨ ਮੰਤਰੀ ਨੂੰ ਮਿਲਣ ਦੀ ਲੋੜ ਆ ਤੇ ਪ੍ਰਧਾਨ ਮੰਤਰੀ ਨੂੰ ਮਿਲਣਗੇ।
ਪਰ ਇੱਕ ਜਿਹੜੀ ਇੰਟਰਸਟਿੰਗ ਗੱਲ ਇਹਦੇ ਵਿੱਚ ਹੋਈ ਆ, ਭਾਜਪਾ ਨੇ ਇਹ ਗੱਲ ਕਹੀ ਆ ਵੀ ਬਿਨਾਂ ਸ਼ੱਕ ਪੰਜਾਬ ਕੋਲ ਕੋਈ ਵਾਧੂ ਪਾਣੀ ਨਹੀਂ ਆ, ਪਰ ਪੰਜਾਬ ਇਹ ਕੋਈ ਐਡਾ ਵੱਡਾ ਮਸਲਾ ਨਹੀਂ ਸੀ ਜਿਹਨੂੰ ਇੰਨਾ ਤੂਲ ਦੇ ਦਿੱਤਾ ਗਿਆ। ਪਹਿਲਾਂ ਵੀ ਇਹ ਕੰਮ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਹੁੰਦਾ ਰਿਹਾ ਆ, ਹੁਣ ਕਿਉਂ ਨਹੀਂ ਸੀ ਹੋ ਸਕਦਾ? ਹੁਣ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਇਸ ਮਸਲੇ ਨੂੰ ਵਧਾ ਚੜ੍ਹਾ ਕੇ ਇੱਕ ਵੱਡਾ ਸਿਆਸੀ ਮੁੱਦਾ ਬਣਾ ਦਿੱਤਾ ਹੈ, ਜਿਹੜੀ ਕਿ ਠੀਕ ਗੱਲ ਨਹੀਂ ਆ। ਸੋ ਪਰ ਅਸੀਂ ਪੰਜਾਬ ਦੇ ਨਾਲ ਖੜ੍ਹੇ ਆ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਆ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ। ਇਹ ਕੱਲ੍ਹ ਜਿਹੜੀ ਸਰਬ ਪਾਰਟੀ ਮੀਟਿੰਗ 'ਚ ਗੱਲ ਹੋਈ। ਦੂਜੇ ਪਾਸੇ ਜਿਹੜੀ ਦਿੱਲੀ ਦੇ ਵਿੱਚ ਮੀਟਿੰਗ ਹੋਈ ਆ, ਕੇਂਦਰੀ ਮੰਤਰਾਲਿਆਂ ਦੇ ਨਾਲ, ਕੇਂਦਰੀ ਅਧਿਕਾਰੀਆਂ ਦੇ ਨਾਲ, ਜਿਹਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦੇ ਜਿਹੜੇ ਸਕੱਤਰ ਨੇ, ਉਹ ਉਹਦੇ ਵਿੱਚ ਸ਼ਮੂਲੀਅਤ ਕੀਤੀ। ਪੰਜਾਬ ਵੱਲੋਂ ਡਾਕਟਰ ਕ੍ਰਿਸ਼ਨ ਕੁਮਾਰ ਜੀ ਗਏ ਤੇ ਹੋਰ ਅਧਿਕਾਰੀ ਗਏ। ਉਸ ਮੀਟਿੰਗ ਦੇ ਵਿੱਚ ਕੇਂਦਰ ਨੇ ਇੱਕ ਗੱਲ ਸਾਫ਼ ਕਹਿ ਦਿੱਤੀ ਆ ਵੀ ਪੰਜਾਬ ਤੇ ਹਰਿਆਣਾ ਨੂੰ ਇਹ ਮਸਲਾ ਮਿਲ ਬੈਠ ਕੇ ਹੱਲ ਕਰਨਾ ਚਾਹੀਦਾ, ਨਾ ਕਿ ਇਹ ਮਸਲਾ ਕਿਸੇ ਲੜਾਈ ਝਗੜੇ ਦਾ ਰੂਪ ਅਖਤਿਆਰ ਕਰੇ। ਉਹਦੇ ਨਾਲ ਇਹ ਕਿਹਾ ਵੀ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਹੈ ਵੀ ਅਸੀਂ ਇਸ ਮਸਲੇ ਦੇ ਵਿੱਚ ਨਹੀਂ ਆਉਣਾ। ਇੱਕ ਸਲਾਹ ਦੇ ਦਿੱਤੀ ਆ ਪੰਜਾਬ ਹਰਿਆਣਾ ਨੂੰ ਕਿ ਇੱਦਾਂ ਹੋ ਸਕਦਾ ਵੀ ਜੇ ਹਰਿਆਣੇ ਦੇ ਵਿੱਚ ਪਾਣੀ ਦੀ ਸੱਚੀ ਮੁੱਚੀ ਘਾਟ ਹੈਗੀ ਆ, ਤਾਂ ਹਰਿਆਣਾ 4500 ਕਿਊਸਕ ਜਿਹੜਾ ਪਾਣੀ ਆ ਪੰਜਾਬ ਕੋਲੋਂ ਉਧਾਰਾ ਲੈ ਸਕਦਾ ਇੱਕ ਹਫ਼ਤੇ ਦੇ ਲਈ। ਅੱਛਾ। ਤੇ ਬਾਅਦ ਵਿੱਚ ਹਰਿਆਣੇ ਨੂੰ ਇਹ ਪਾਣੀ ਮੋੜਨਾ ਪਊਗਾ। ਤੇ ਪੰਜਾਬ ਨੇ ਇਹਦੇ ਤੇ ਹਾਮੀ ਹਾਲੇ ਨਹੀਂ ਭਰੀ ਆ, ਉਹ ਚਰਚਾ ਅਧੀਨ ਗੱਲ ਹੈਗੀ ਆ। ਪਰ ਹਰਿਆਣਾ ਇਸ ਜ਼ਿੱਦ ਤੇ ਅੜਿਆ ਹੋਇਆ ਕਿ ਉਹਨੂੰ ਪਾਣੀ ਚਾਹੀਦਾ ਹੀ ਚਾਹੀਦਾ ਆ। ਹਰਿਆਣਾ ਨੇ ਅੱਜ ਸਰਬ ਪਾਰਟੀ ਮੀਟਿੰਗ ਜਿਹੜੀ ਆ ਚੰਡੀਗੜ੍ਹ ਦੇ ਵਿੱਚ ਹਰਿਆਣਾ ਸਦਨ ਹੈ, ਉਹਦੇ ਚ ਬੁਲਾਈ ਆ।
ਰੱਖੀ ਆ।
ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਉਹ ਇਸ ਮਸਲੇ ਤੇ ਸੁਪਰੀਮ ਕੋਰਟ ਦਾ ਵੀ ਰੁਖ ਕਰਨਗੇ, ਕਿਉਂਕਿ SYL ਦੇ ਮੁੱਦੇ ਤੇ ਜਿਹੜੇ ਸੁਪਰੀਮ ਕੋਰਟ ਨੇ ਹਰਿਆਣਾ ਦੇ ਹੱਕ 'ਚ ਫੈਸਲਾ ਦਿੱਤਾ ਹੋਇਆ, ਉਹਨੂੰ ਆਧਾਰ ਬਣਾ ਕੇ ਉਹ ਇਸ ਮਸਲੇ ਤੇ ਲੜਾਈ ਲੜਨਗੇ। ਹੁਣ ਇਹ ਜਿਵੇਂ ਪੰਜਾਬ ਨੇ ਵਿਧਾਨ ਸਭਾ ਸੈਸ਼ਨ ਬੁਲਾਇਆ ਸੋਮਵਾਰ ਨੂੰ, ਇਹ ਉਵੇਂ ਹੀ ਇਹ ਉਮੀਦ ਪ੍ਰਗਟਾਈ ਜਾ ਰਹੀ ਆ ਕਿ ਹਰਿਆਣਾ ਵੀ ਵਿਧਾਨ ਸਭਾ ਦਾ ਸੈਸ਼ਨ ਬੁਲਾਊਗਾ ਤੇ ਪੰਜਾਬ ਖਿਲਾਫ ਨਿੰਦਾ ਪ੍ਰਸਤਾਵ ਪਾਸ ਕਰੂਗਾ।
ਜੀ ਜੀ
ਜੀ। ਤੇ ਪੰਜਾਬ ਦਾ ਸੈਸ਼ਨ ਵੀ ਸੋਮਵਾਰ ਨੂੰ ਹੋ ਰਿਹਾ ਆ, ਉਹਦੇ ਵਿੱਚ ਵੀ ਇਹ ਕੁਝ ਹੋਣ ਦੀ ਸੰਭਾਵਨਾ ਹੈ। ਹੋ ਸਕਦਾ ਹੈ ਕਿ ਇਹ ਮਸਲਾ ਕਾਨੂੰਨੀ ਪਚੜੇ ਦੇ ਵਿੱਚ ਚਲਾ ਜਾਵੇ, ਦੋਨੇ ਧਿਰਾਂ ਇੱਕ ਦੂਜੇ ਦੇ ਖਿਲਾਫ ਨਿੰਦਾ ਪ੍ਰਸਤਾਵ ਪਾ ਸਕਦੀਆਂ ਨੇ।
ਪਾ ਸਕਦੀਆਂ ਨੇ।
ਤੇ ਨਾਲ ਦੀ ਨਾਲ ਇਸ ਮਸਲੇ ਤੇ, ਪਾਣੀਆਂ ਦੇ ਮਸਲੇ ਨੂੰ ਹੋਰ ਸਿਆਸੀ ਰੰਗਤ ਵੀ ਦਿੱਤੀ ਜਾ ਸਕਦੀ।
ਜਾ ਸਕਦੀ ਆ, ਬਿਲਕੁਲ। ਅਗਲੀ ਗੱਲ ਕਰਦੇ ਹਾਂ, ਬਚਪਨ ਦੇ ਵਿੱਚ ਸਾਨੂੰ ਸਿਖਾਇਆ ਜਾਂਦਾ ਹੁੰਦਾ ਸੀਗਾ ਕਿ ਜਦੋਂ ਵੀ ਤੁਹਾਨੂੰ ਖਾਣ ਨੂੰ ਰੋਟੀ ਮਿਲੇ, ਸਵੇਰੇ ਸ਼ਾਮ ਹੱਥ ਜੋੜ ਕੇ ਸ਼ੁਕਰਾਨਾ ਕਰੀਦਾ ਤੇ ਨਾਲ ਇਹ ਕਹੀਦਾ ਹੈ ਕਿ ਪ੍ਰਮਾਤਮਾ, ਜਿਵੇਂ ਸਾਨੂੰ ਦਿੱਤਾ ਹੈ, ਉਵੇਂ ਤੂੰ ਸਭ ਨੂੰ ਦੇਈਂ।
ਜੀ ਬਿਲਕੁਲ।
ਸੋ ਇਹ ਗੱਲ ਆਪਣੇ ਆਪਣੇ ਰਿਸ਼ਤੇ ਜਾਂ ਪਰਿਵਾਰਾਂ ਤੱਕ ਹੀ ਸੀਮਿਤ ਨਹੀਂ ਹੁੰਦੀ, ਆਪਣੇ ਆਂਢ ਗੁਆਂਢ, ਆਪਣੇ ਸਮਾਜ ਤੇ ਆਪਣੇ, ਮੈਂ ਕਹੂੰਗੀ ਕਿ ਸੰਸਾਰ ਦੇ ਹਰੇਕ ਮੁਲਕ ਦੇ ਉੱਤੇ ਵੀ ਲਾਗੂ ਹੁੰਦਾ ਹੈ ਕਿ ਇੱਕ ਮਨੁੱਖਤਾ ਦੀ ਤਰ੍ਹਾਂ ਜੇਕਰ ਅਸੀਂ ਰੋਟੀ ਖਾ ਰਹੇ ਹਾਂ, ਕਮਾ ਰਹੇ ਹਾਂ, ਤਾਂ ਸਾਨੂੰ ਇਹ ਅਰਦਾਸ ਹਮੇਸ਼ਾ ਕਰਨੀ ਚਾਹੀਦੀ ਹੈ ਕਿ ਇਹ ਰੋਟੀ ਹਰ ਕਿਸੇ ਦੇ ਢਿੱਡ ਵਿੱਚ ਪਹੁੰਚੇ।
ਜੀ ਬਿਲਕੁਲ।
ਸੋ ਬੜੀ ਦੁੱਖ ਵਾਲੀ ਗੱਲ ਹੈ ਕਿ ਗਾਜ਼ਾ ਦੇ ਵਿੱਚ ਭੁੱਖਮਰੀ ਦੇ ਹਾਲਾਤ ਨੇ।
ਜੀ ਬਿਲਕੁਲ।
ਕਿਉਂ ਹੋਏ ਨੇ, ਕੀ ਕਹਿੰਦੇ ਹੋ?
ਸ਼ੀਤਲ ਜੀ, ਪਿਛਲੇ 2 ਸਾਲ ਤੋਂ ਗਾਜ਼ਾ ਦੇ ਵਿੱਚ, ਫਲਸਤੀਨ ਦਾ ਜਿਹੜਾ ਇੱਕ ਸ਼ਹਿਰ ਹੈ, ਗਾਜ਼ਾ ਪੱਟੀ ਜਿਹਨੂੰ ਕਿਹਾ ਜਾਂਦਾ ਹੈ, ਉਹਦੇ ਵਿੱਚ ਖਾਨ ਯੂਨਸ ਤੇ ਹੋਰ ਬਹੁਤ ਛੋਟੇ-ਛੋਟੇ ਸ਼ਹਿਰ ਹੁੰਦੇ ਆ। ਉੱਥੇ ਇਜ਼ਰਾਈਲ ਵੱਲੋਂ ਇਹ ਕਿਹਾ ਜਾ ਰਿਹਾ ਸੀ, ਇਹ ਹਮਾਸ ਨੇ ਅਟੈਕ ਕੀਤਾ ਸੀ ਪਹਿਲਾਂ। 1000 ਦੇ ਲਗਭਗ ਉਹਨੇ ਇਜ਼ਰਾਈਲੀਆਂ ਨੂੰ ਮਾਰਤਾ ਸੀ ਤੇ ਬਹੁਤ ਸਾਰੇ ਬੰਧਕ ਬਣਾ ਦਿੱਤੇ ਸੀ। ਉਹਦੇ ਬਦਲੇ ਦੀ ਭਾਵਨਾ ਨਾਲ ਇਜ਼ਰਾਈਲ ਪਿਛਲੇ 2 ਸਾਲ ਤੋਂ ਗਾਜ਼ਾ ਤੇ ਹਮਲੇ ਕਰ ਰਿਹਾ ਤੇ ਜਿਹੜੇ ਹਮਲੇ ਕਰ ਰਿਹਾ, ਉਹਦੇ ਵਿੱਚ ਦੁਨੀਆ ਭਰ ਦੇ ਵਿੱਚੋਂ ਫਲਸਤੀਨੀਆਂ ਦੇ ਹੱਕ 'ਚ ਹਾਅ ਦੇ ਨਾਅਰੇ ਮਾਰੇ ਜਾ ਰਹੇ ਆ। ਸੰਯੁਕਤ ਰਾਸ਼ਟਰ ਦੇ ਵਿੱਚ ਬਹੁਤ ਵਾਰੀ ਇਸ ਤੇ ਗੱਲ ਹੋ ਚੁੱਕੀ ਆ, ਦੁਨੀਆ ਦੇ ਵੱਖ-ਵੱਖ ਮੁਲਕ ਇਹਦੇ ਤੇ ਗੱਲ ਕਰ ਚੁੱਕੇ ਆ ਵੀ ਤੁਹਾਨੂੰ ਇਹ ਆਪਣੇ ਜਿਹੜੇ ਜ਼ਮੀਨੀ ਤੇ ਹਵਾਈ ਹਮਲੇ ਬੰਦ ਕਰਨੇ ਚਾਹੀਦੇ ਆ। ਇਹਦੇ ਬਾਵਜੂਦ ਇਜ਼ਰਾਈਲ ਨੇ ਅੱਜ ਤੱਕ ਉੱਥੇ ਕੁਝ ਥੋੜ੍ਹੇ ਜਿਹੇ ਦਿਨ ਛੱਡ ਕੇ ਫਲਸਤੀਨ ਦੇ ਗਜ਼ਾ ਦੇ ਵਿੱਚ ਉਹਨਾਂ ਨੇ ਹਮਲੇ ਬੰਦ ਨਹੀਂ ਕੀਤੇ। ਪੂਰਾ ਸ਼ਹਿਰ ਮਲੀਆਮੇਟ ਕਰਤਾ ਉਹਨਾਂ ਨੇ, ਢਾਹ ਤੇ, ਲੋਕ ਟੈਂਟਾਂ 'ਚ ਰਹਿ ਰਹੇ ਨੇ। ਇਜ਼ਰਾਈਲ ਇੱਥੋਂ ਤੱਕ ਘਟੀਆ ਪੱਧਰ ਤੇ ਪਹੁੰਚ ਚੁੱਕਾ ਹੈ ਕਿ ਟੈਂਟਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਤੇ ਵੀ ਬੰਬਾਰੀ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਸਿਰਫ ਹਸਪਤਾਲਾਂ, ਸਕੂਲਾਂ ਤੇ, ਮਸਜਿਦਾਂ ਤੇ ਹੀ ਬੰਬਾਰੀ ਹੋ ਰਹੀ ਸੀ, ਹੁਣ ਜਿਹੜੇ ਟੈਂਟਾਂ 'ਚ ਲੋਕ ਰਹਿ ਰਹੇ ਨੇ, ਉਹਨਾਂ ਤੇ ਵੀ ਬੰਬਾਰੀ ਸ਼ੁਰੂ ਕਰਤੀ ਹੈ। 60,000 ਦੇ ਲਗਭਗ ਲੋਕ ਇਜ਼ਰਾਈਲ ਮਾਰ ਚੁੱਕਾ ਹੈ, ਆਮ ਲੋਕ। ਇਹਦੇ 'ਚ ਕੋਈ ਹਮਾਸ ਦੇ ਅੱਤਵਾਦੀ ਨਹੀਂ, ਆਮ ਲੋਕ। ਇਹਨਾਂ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਔਰਤਾਂ ਤੇ ਬੱਚੇ ਸ਼ਾਮਲ ਨੇ। ਇਹਦੇ ਵਿੱਚ ਇਹ ਜਿਹੜੇ ਬੱਚੇ ਤੇ ਔਰਤਾਂ ਹੁਣ ਜਿਹੜੇ ਬਚੇ ਹੋਏ ਲੋਕ ਨੇ, ਭੁੱਖਮਰੀ ਦੇ ਸ਼ਿਕਾਰ ਨੇ। ਭੁੱਖਮਰੀ ਦੇ ਸ਼ਿਕਾਰ ਇਦਾਂ ਹੋ ਰਹੇ ਨੇ ਵੀ ਉੱਥੇ ਜਿਹੜੇ ਖੁਰਾਕੀ ਭੰਡਾਰ ਸੀ, ਉਹ ਖਤਮ ਹੋ ਚੁੱਕੇ ਨੇ। ਬਾਹਰੋਂ ਜਿਹੜੀ ਕੌਮਾਂਤਰੀ ਏਡ ਸੀਗੀ ਜਾਂ ਕੌਮਾਂਤਰੀ ਸੰਸਥਾਵਾਂ ਵੱਲੋਂ ਉੱਥੇ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਸੀ ਜਾਂ ਉੱਥੇ ਲੰਗਰ ਲਾਏ ਜਾ ਰਹੇ ਸੀ, ਉਹ ਵੀ ਬੰਦ ਕਰਤਾ। ਕੋਈ ਰਾਹਤ ਸਮੱਗਰੀ ਪਹੁੰਚਣ ਨਹੀਂ ਦਿੱਤੀ ਜਾ ਰਹੀ ਉੱਥੇ ਤੱਕ। ਉਹਦਾ ਨਤੀਜਾ ਇਹ ਹੋਇਆ ਵੀ ਲੋਕਾਂ ਕੋਲ ਹੁਣ ਖਾਣ ਦੇ ਲਾਲੇ ਪੈ ਗਏ ਆ। ਬੜੀਆਂ ਭਿਆਨਕ ਤਸਵੀਰਾਂ ਆ ਰਹੀਆਂ, ਲੋਕਾਂ ਦੇ ਮੂੰਹ ਪਿਚਕੇ ਹੋਏ ਆ, ਹੱਡੀਆਂ ਨਿਕਲੀਆਂ ਹੋਈਆਂ, ਪਿੰਜਰ ਬਣੇ ਹੋਏ ਆ। ਹੋ ਇਹ ਰਿਹਾ ਵੀ ਜਿਹੜਾ UN ਦੀਆਂ ਕੁਛ ਇੱਕ ਸੰਸਥਾਵਾਂ ਉੱਥੇ ਅੰਨ, ਖੁਰਾਕੀ ਪਦਾਰਥ ਵੰਡ ਵੀ ਰਹੇ ਨੇ, ਉਹਨਾਂ 'ਚ ਲੁੱਟਮਾਰ ਹੋਣੀ ਸ਼ੁਰੂ ਹੋ ਗਈ ਆ। ਹਾਲਾਤ ਇਸ ਪੱਧਰ ਤੱਕ ਡਿੱਗ ਚੁੱਕੇ ਨੇ ਕਿ ਲੋਕ ਜਦੋਂ ਵੀ ਕੋਈ ਲੰਗਰ ਜਾਂ ਰਸਦ ਲੈ ਕੇ ਆਉਂਦਾ ਤੇ ਲੋਕ ਲੁੱਟਣ ਲਈ ਕਾਹਲੇ ਪੈ ਜਾਂਦੇ ਆ। ਇਹ ਤੋਂ ਹੀ ਯੂਐਨ ਦੀਆਂ ਸੰਸਥਾਵਾਂ ਨੇ ਕਿਹਾ ਜਾ ਸਕਦਾ ਕਿ ਇਹਦੇ ਤੋਂ ਹੀ ਸਮਝਿਆ ਜਾ ਸਕਦਾ ਹੈ ਕਿ ਹਾਲਾਤ ਕਿਸ ਹੱਦ ਤੱਕ ਨਿੱਘਰ ਚੁੱਕੇ ਨੇ। ਸੋ ਉੱਥੇ 20-25 ਲੱਖ ਜਿਹੜਾ ਲੋਕ ਆ, ਉਹ ਮਰਨ ਕੰਢੇ ਪਹੁੰਚਿਆ ਹੋਇਆ ਆ। ਤੇ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨ ਦੀ ਲੋੜ ਆ ਅੱਜ ਦੀ ਤਰੀਕ ਦੇ ਵਿੱਚ। ਜਿਵੇਂ ਸਾਡੇ ਇੱਥੇ ਭਾਰਤ ਦੇ ਵਿੱਚ ਇੱਕ ਜਾਂ ਕੌਮਾਂਤਰੀ ਪੱਧਰ ਤੇ ਇੱਕ ਸੰਸਥਾ ਜਿਹੜੀ ਸਿੱਖ ਧਰਮ ਨਾਲ ਜੁੜੀ ਹੋਈ ਚੈਰੀਟੇਬਲ ਸੰਸਥਾ ਆ, ਖਾਲਸਾ ਏਡ, ਇਹ ਕਾਫੀ ਮਸ਼ਹੂਰ ਆ ਕਿ ਉਹ ਦੀਨ ਦੁਖੀਆਂ ਦੁਖਿਆਰਿਆਂ ਦੀ,
ਸਾਰਿਆਂ ਦੀ ਸੇਵਾ ਦੇ ਲਈ ਹਾਜ਼ਰ ਹੋ ਜਾਂਦੇ ਨੇ।
ਹਾਜ਼ਰ ਆ, ਬਾਂਹ ਫੜਦੀ ਆ। ਬਿਲਕੁਲ। ਉਹ ਰੋਹਿੰਗਿਆ
ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਇਦਾਂ ਦੀਆਂ ਵੀਡੀਓਜ਼ ਆਉਂਦੀਆਂ ਨੇ ਕਿ ਖਾਲਸਾ ਏਡ ਵਾਲਿਆਂ ਨੇ ਇਹਨਾਂ ਦੀ ਮਦਦ ਕੀਤੀ, ਉਹਨਾਂ ਦੀ ਕੀਤੀ।
ਬਿਲਕੁਲ। ਬਰਮਾ 'ਚ ਜਾ ਕੇ ਲੰਗਰ ਲਾਤਾ, ਸੀਰੀਆ 'ਚ ਜਾ ਕੇ ਲੰਗਰ ਲਾਤਾ, ਇਰਾਕ 'ਚ ਲੰਗਰ ਲਾਤਾ। ਤੇ ਮੈਨੂੰ ਇਹ ਲੱਗਦਾ ਹੈ ਕਿ ਹੁਣ ਖਾਲਸਾ ਏਡ ਨੂੰ ਗਜ਼ਾ ਦੇ ਵਿੱਚ ਜਾਣਾ ਚਾਹੀਦਾ ਹੈ ਤੇ ਉੱਥੇ ਉਹਨਾਂ ਦੀ ਉਹ ਮਦਦ ਕਰਨੀ ਚਾਹੀਦੀ ਹੈ।
ਮਦਦ ਕਰਨੀ ਚਾਹੀਦੀ ਹੈ।
ਉੱਥੇ ਜਿੱਥੇ ਲੋਕ ਭੁੱਖ ਨਾਲ ਮਰ ਰਹੇ ਆ, ਉਹਨਾਂ ਦੀ ਖਾਲਸਾ ਏਡ ਵਰਗੀਆਂ ਸੰਸਥਾਵਾਂ ਨੂੰ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਸੰਸਥਾ ਕਾਫੀ ਸੋਸ਼ਲ ਮੀਡੀਆ ਤੇ ਆਪਣਾ ਪ੍ਰਚਾਰ ਪ੍ਰਸਾਰ ਕਰਦੀ ਆ। ਮੈਨੂੰ ਇਹ ਲੱਗਦਾ ਵੀ ਕਿਤੇ ਇਹ ਸੰਸਥਾ ਸਿਰਫ ਪ੍ਰਚਾਰ ਪ੍ਰਸਾਰ ਤੱਕ ਹੀ ਨਾ ਸੀਮਿਤ ਰਹਿ ਜਾਵੇ, ਜ਼ਮੀਨੀ ਪੱਧਰ ਤੇ ਇਹਨੂੰ ਜਾ ਕੇ ਵਾਕਈ ਲੋਕਾਂ ਲਈ ਕੁਝ ਕਰਨ ਦੀ ਲੋੜ ਹੈ। ਇਹਦਾ ਕੰਮ ਦਾ ਖੇਤਰ ਸਿਰਫ ਇਕੱਲਾ ਪੰਜਾਬ ਨਹੀਂ ਹੈ, ਦੁਨੀਆ ਭਰ ਦੇ ਵਿੱਚ ਇਹ ਦਿਖਾਉਂਦੇ ਨੇ ਕਿ ਅਸੀਂ ਇੱਥੇ ਵੀ ਲੰਗਰ ਲਾਇਆ ਤੇ ਉੱਥੇ ਵੀ ਲੰਗਰ ਲਾਇਆ।
ਅਰੁਣਦੀਪ ਜੀ, ਅਕਸਰ ਗੁਰਬਾਣੀ ਦੇ ਵਿੱਚ ਵੀ ਕਿਹਾ ਜਾਂਦਾ ਹੈ ਕਿ ਜਦੋਂ ਤੁਸੀਂ ਕੋਈ ਦਾਨ ਪਾਤਰ ਦੇ ਵਿੱਚ ਕੁਝ ਪਾਉਂਦੇ ਹੋ ਨਾ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਤੇ ਦੁਨੀਆ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੁੰਦੀ ਕਿ ਅਸੀਂ ਕੀ ਕਰ ਰਹੇ ਹਾਂ, ਤੇ ਲੱਗਦਾ ਵੀ ਤਾਂ ਹੀ ਹੈ। ਹਿੰਦੂ ਧਰਮ ਦੇ ਮੁਤਾਬਕ ਵੀ ਇਹੀ ਮੰਨਿਆ ਜਾਂਦਾ, ਜੇਕਰ ਆਪਾਂ ਗ੍ਰੰਥਾਂ ਦੀ ਗੱਲ ਕਰ ਲਈ ਜਾਏ। ਤੇ ਇੱਕ ਕਹਾਵਤ ਵੀ ਹੈ, "ਨੇਕੀ ਕਰ ਦਰਿਆ ਮੈਂ ਡਾਲ", ਹਨਾ? ਮੈਨੂੰ ਐਂ ਲੱਗਦਾ ਹੁੰਦਾ ਹੈ ਕਿ ਜੇ ਸੱਚ ਵਿੱਚ ਤੁਸੀਂ ਕਿਸੇ ਦੀ ਮਦਦ ਕਰ ਰਹੇ ਹੋ ਨਾ, ਤੁਹਾਨੂੰ ਪ੍ਰਚਾਰ ਜਾਂ ਪ੍ਰਸਾਰ ਦੀ ਜ਼ਰੂਰਤ ਹੀ ਨਹੀਂ ਹੁੰਦੀ। ਤੁਹਾਡਾ ਪ੍ਰਚਾਰ ਪ੍ਰਸਾਰ ਤੁਹਾਡੇ ਪਿੱਛੇ ਪਿੱਛੇ ਚੱਲਦਾ ਹੈ, ਜੇ ਤੁਸੀਂ ਅੱਗੇ ਹੋ ਕੇ ਸੱਚ ਵਿੱਚ ਕਿਸੇ ਦਾ ਕੁਝ ਕਰ ਰਹੇ ਹੋ। ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਜਿਵੇਂ ਗਾਜ਼ਾ ਦੇ ਵਿੱਚ ਹਾਲਾਤ ਹੋਏ ਨੇ, ਕਿਉਂਕਿ ਜੰਗ ਨੇ ਹਾਲਾਤ ਇੱਥੇ ਤੱਕ ਪੈਦਾ ਕਰ ਦਿੱਤੇ। ਜੰਗ ਤੋਂ ਬਾਅਦ ਮਨੁੱਖੀ ਹੱਤਿਆ ਹੁੰਦੀ ਹੈ, ਉਸ ਤੋਂ ਬਾਅਦ ਜੋ ਬਚਦਾ ਹੈ ਉਹ ਭੁੱਖਮਰੀ ਹੁੰਦੀ ਹੈ, ਭੁੱਖਮਰੀ ਤੋਂ ਬਾਅਦ ਚੋਰੀ ਡਾਕੇ ਆ ਜਾਂਦੇ ਨੇ, ਸਾਰੇ ਭੈਣ ਭਰਾ ਨੇ, ਇੱਕ ਦੂਜੇ ਦੇ ਮਗਰ ਲੱਗ ਜਾਂਦੇ ਨੇ।
ਇਕੱਠੇ ਹੋ ਚੁੱਕੇ ਨੇ ਹੁਣ।
ਬਿਲਕੁਲ। ਸੋ ਬਹੁਤ ਸਾਰੇ ਹਿੰਦੁਸਤਾਨ ਦੇ ਵਿੱਚ ਵੀ ਮੀਡੀਆ ਦੇ ਵੱਲੋਂ ਲਗਾਤਾਰ ਇਸ ਤਰ੍ਹਾਂ ਦੀਆਂ ਖਬਰਾਂ ਦਿੱਤੀਆਂ ਜਾ ਰਹੀਆਂ ਨੇ ਕਿ ਪਾਕਿਸਤਾਨ ਤੇ ਭਾਰਤ ਦੀ ਵੀ ਜੰਗ ਹੋਣ ਵਾਲੀ ਹੈ, ਭਾਰਤ ਮਿਜ਼ਾਈਲਾਂ ਤਿਆਰ ਕਰ ਰਿਹਾ, ਉਧਰ ਪਾਕਿਸਤਾਨ ਤਿਆਰ ਕਰ ਰਿਹਾ। ਪਿੱਛੇ ਜਿਹੇ ਹਦਾਇਤਾਂ ਵੀ ਆਈਆਂ ਸਨ ਕਿ ਇਸ ਤਰ੍ਹਾਂ ਦੀਆਂ ਗੱਲਾਂ ਆਪਾਂ ਨਾ ਫੈਲਾਈਏ। ਜਿੱਥੇ ਇਦਾਂ ਦੀਆਂ ਤਸਵੀਰਾਂ ਨੇ, ਇਹ ਉਹ ਲੋਕ ਨੇ ਜਿਨ੍ਹਾਂ ਦੇ ਘਰ ਦੇ ਮੈਂਬਰ ਨਹੀਂ ਪਹਿਲਗਾਮ 'ਚ ਮਾਰੇ ਗਏ।
ਜੀ ਬਿਲਕੁਲ।
ਪਰ ਉਹ ਕਹਿੰਦੇ ਨੇ ਕਿ ਜੰਗ ਹੋਣ ਵਾਲੀ ਆ। ਜਿਨ੍ਹਾਂ ਦੇ ਘਰ ਦੇ ਵਿੱਚ ਮੈਂਬਰ ਗਏ ਨੇ ਉਹਨਾਂ ਨੂੰ ਛੱਡ ਕੇ, ਜਿਵੇਂ ਕਿ ਆਪਾਂ ਵਿਨੈ ਨਰਵਾਲ ਦੀ ਗੱਲ ਕਰ ਲੈਂਦੇ ਹਾਂ, ਇੱਕ ਬਹੁਤ ਖੂਬਸੂਰਤ ਜੋੜਾ ਜਿਨ੍ਹਾਂ ਦੇ ਵਿਆਹ ਨੂੰ ਸਿਰਫ ਇੱਕ ਹਫ਼ਤਾ ਹੀ ਹੋਇਆ ਸੀ, ਉਹਨਾਂ ਦਾ ਜਨਮ ਦਿਨ ਸੀ 1 ਮਈ ਨੂੰ।
ਜੀ ਬਿਲਕੁਲ।
ਸੋ ਉਹਨਾਂ ਦੇ ਜਨਮ ਦਿਨ ਦੇ ਵਿੱਚ ਇੱਕ ਵਿਸ਼ੇਸ਼ ਉਹਨਾਂ ਦੇ ਪਰਿਵਾਰ ਦੇ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਉਸ ਤੋਂ ਬਾਅਦ ਉੱਥੇ ਉਹਨਾਂ ਦੀ ਪਤਨੀ ਨੇ ਜੋ ਕਿਹਾ, ਮੈਂ ਤੁਹਾਨੂੰ ਐਜ਼ it is ਉਹਨਾਂ ਦੀ ਜ਼ੁਬਾਨੀ ਦੱਸਣਾ ਚਾਹੁੰਦੀ ਹਾਂ। ਉਹਨਾਂ ਨੇ ਕਿਹਾ कि घटना के बाद लोग जिस तरह से मुस्लिम और कश्मीरियों के खिलाफ बोल रहे हैं, वो नहीं होना चाहिए। We want peace, just only peace. जिन लोगों ने गलत किया, उनको सजा मिलनी चाहिए। मैं एक चीज कहना चाहती हूं कि मुझे किसी के साथ भी नफरत नहीं है। ਇੰਨਾ ਵੱਡਾ ਦੁਖਾਂਤ ਜਰਨ ਤੋਂ ਬਾਅਦ ਵੀ ਉਸ ਔਰਤ, ਉਸ ਲੜਕੀ ਨੇ ਇੰਨੇ ਠਰਮੇ ਦੇ ਨਾਲ, ਇੰਨੇ ਬੈਲੈਂਸਡ ਹੋ ਕੇ, ਇੰਨਾ ਸੰਤੁਲਨ ਹੋ ਕੇ ਬਿਆਨ ਜਾਰੀ ਕਰ ਦਿੱਤਾ। ਸਾਨੂੰ ਇੱਥੋਂ ਕੁਝ ਸਿੱਖਣਾ ਚਾਹੀਦਾ ਹੈ।
ਬਿਲਕੁਲ ਸਹੀ ਗੱਲ ਹੈ। ਇਹ ਜਿਹੜੀ ਨਰਵਾਲ ਦੀ ਪਤਨੀ ਆ, ਇਹ ਉਹ ਲੇਡੀ ਆ ਜਿਹਦੀ ਤਸਵੀਰ ਜਿਹੜੀ ਆ ਇਸ ਹਮਲੇ ਦਾ ਸਿੰਬਲ ਬਣ ਗਈ ਆ, ਬਿੰਬ ਬਣ ਗਈ ਆ, ਵੀ ਇੱਕ ਬੰਦਾ ਮਰਿਆ ਪਿਆ ਆ ਤੇ ਉਹਦੇ ਲਾਗੇ ਇੱਕ ਚੂੜੇ ਵਾਲੀ ਕੁੜੀ ਬੈਠੀ ਹੋਈ ਆ। ਇਹ ਉਹੀ ਕੁੜੀ ਆ ਜਿਹਨੇ ਇਹ ਗੱਲ ਕਹੀ ਹੈ, ਜਿਹੜੀ ਆਪਣੇ ਪਤੀ ਦੀ ਲਾਸ਼ ਕੋਲ ਬੈਠੀ ਸੀਗੀ। ਇਹ ਵਾਕਈ ਬਹੁਤ ਜੇਰੇ ਵਾਲੀ ਗੱਲ ਆ ਕਿ ਕੋਈ ਤਾਜ਼ਾ ਤਾਜ਼ਾ ਵਿਆਹ ਹੋਵੇ ਤੇ ਨਾਲ ਹੀ ਬਹੁਤ ਛੇਤੀ ਵਿਡੋ ਹੋ ਜਵੇ, ਵਿਧਵਾ ਹੋ ਜਵੇ, ਤੇ ਉਸ ਤੋਂ ਬਾਅਦ ਇੰਨਾ ਠਰਮਾ ਤੇ ਇੰਨਾ ਹੌਸਲਾ ਰੱਖਣਾ ਕੋਈ ਮਾਮੂਲੀ ਗੱਲ
ਸਾਨੂੰ ਸਿੱਖਣ ਦੀ ਲੋੜ ਆ। ਦੇਖੋ, ਇੱਕ ਪਾਸੇ ਤਾਂ ਇਹ ਗੱਲ ਆ ਜਿਨ੍ਹਾਂ ਦੇ ਘਰ ਦੇ ਵਿੱਚ ਇਹ ਵਾਪਰਿਆ, ਦੂਜੇ ਪਾਸੇ ਅਸੀਂ ਜੰਗ ਦੀ ਗੱਲ ਕਰਦੇ ਆ ਤੇ ਕੁਝ ਲੋਕ ਇਦਾਂ ਦੇ ਨੇ, ਮੈਂ ਮਾਫੀ ਚਾਹੁੰਦੀ ਹਾਂ ਵਿੱਚ ਕੱਟ ਰਿਹਾ, ਕੁਝ ਲੋਕ ਇਦਾਂ ਦੇ ਨੇ ਜੋ ਇਹ ਕਹਿੰਦੇ ਨੇ ਸਾਨੂੰ ਬੰਬ ਬੰਨ੍ਹ ਦਿਓ, ਅਸੀਂ ਪਾਕਿਸਤਾਨ ਵਿੱਚ ਜਾਂਦੇ ਹਾਂ।
ਕਰਨਾਟਕ ਦਾ ਮੰਤਰੀ ਜਿਹੜਾ ਆ, ਉਹ ਕਹਿ ਰਿਹਾ ਵੀ ਪਾਕਿਸਤਾਨ ਨਾਲ ਜੰਗ ਲੱਗਦੀ ਆ ਤੇ ਮੈਨੂੰ ਮੇਰੇ ਨਾਲ ਬੰਬ ਬੰਨ੍ਹ ਕੇ ਮੈਨੂੰ ਪਾਕਿਸਤਾਨ ਭੇਜ ਦਿਓ, ਮੈਂ ਉੱਥੇ ਸਭ ਕੁਝ ਤਬਾਹ ਕਰ ਦੂੰਗਾ। ਗੱਲ ਇਹ ਆ ਵੀ ਇਹ ਜਿਹੜੇ ਭੜਕਾਊ ਤੱਤ ਨੇ, ਭੜਕਾਉਣ ਵਾਲੀਆਂ ਤਾਕਤਾਂ ਨੇ, ਫਿਰਕੂ ਤਾਕਤਾਂ ਨੇ, ਇਹ ਚਾਹੁੰਦੀਆਂ ਨੇ ਜੰਗ ਹੋਵੇ ਤੇ ਉਹਨਾਂ ਦੀ ਸਿਆਸੀ ਰੋਟੀਆਂ ਸੇਕੀਆਂ ਜਾਣ। ਇੱਥੇ ਮੈਨੂੰ ਇੱਕ ਗੱਲ ਹੋਰ ਯਾਦ ਆ ਗਈ ਆ। ਜਲੰਧਰ ਤੋਂ ਕੈਪਟਨ ਮਨਦੀਪ ਸਿੰਘ ਹੈਰੀ ਸੀਗੇ, ਉਹ 1999 ਦੀ ਕਾਰਗਿਲ ਵਾਰ ਦੇ ਵਿੱਚ ਸ਼ਹੀਦ ਹੋ ਗਏ ਸੀਗੇ। ਉਹਨਾਂ ਦੀ ਬੇਟੀ ਜਿਹੜੀ ਬਾਅਦ ਵਿੱਚ ਜਾ ਕੇ ਰਾਈਟਰ ਬਣੀ, ਉਹ ਕਹਿੰਦੀ ਆ ਵੀ ਮੇਰੇ ਪਿਤਾ ਨੂੰ ਪਾਕਿਸਤਾਨੀਆਂ ਨੇ ਨਹੀਂ ਮਾਰਿਆ, ਮੇਰੇ ਪਿਤਾ ਨੂੰ ਜੰਗ ਨੇ ਮਾਰਿਆ ਸੀਗਾ। ਉਹ ਜੰਗ ਦੀ ਭੇਟ 'ਚ ਚੜ੍ਹੇ ਸੀਗੇ ਤੇ ਮੈਨੂੰ ਕਿਸੇ ਪਾਕਿਸਤਾਨੀ ਨਾਲ ਕੋਈ ਨਫ਼ਰਤ ਨਹੀਂ ਹੈ ਜਾਂ ਮੈਨੂੰ ਕਿਸੇ ਹੋਰ ਨਾਲ ਕੋਈ ਦੁਸ਼ਮਣੀ ਨਹੀਂ ਹੈ, ਨਫ਼ਰਤ ਨਹੀਂ। ਉਸ ਤੋਂ ਬਾਅਦ ਇਸ ਮੁਲਕ ਦੇ ਵਿੱਚ ਬਹੁਤ ਸਾਰੇ ਜਿਹੜੇ ਫਿਰਕੂ ਲੋਕ ਸੀਗੇ, ਉਹਨਾਂ ਨੇ ਉਸ ਕੁੜੀ ਨੂੰ ਰੇਪ ਤੱਕ ਦੀਆਂ ਧਮਕੀਆਂ ਦਿੱਤੀਆਂ। ਸੋਸ਼ਲ ਮੀਡੀਆ ਤੇ ਉਹਨੂੰ ਲਗਾਤਾਰ ਧਮਕੀਆਂ ਮਿਲਦੀਆਂ ਰਹੀਆਂ ਤੇ ਉਹਦੇ ਖਿਲਾਫ ਬਹੁਤ ਕੂੜ ਪ੍ਰਚਾਰ ਹੋਇਆ ਸੀ। ਪਰ ਉਹ ਕੁੜੀ ਸਾਬਤ ਕਦਮੀ ਰਹੀ ਆ। ਅੱਜ ਦੀ ਤਰੀਕ 'ਚ ਉਹ ਬਹੁਤ ਵੱਡੀ ਲੇਖਕ ਬਣ ਚੁੱਕੀ ਆ। ਤੇ ਉਹ ਕੁੜੀ ਇੱਕ ਚਿਹਰਾ ਆ ਜੰਗ ਵਿਰੋਧੀ ਜਿਹੜੇ ਲੋਕ ਨੇ, ਉਹਨਾਂ ਦਾ ਇੱਕ ਪ੍ਰਮੁੱਖ ਚਿਹਰਾ ਹੈ। ਜਿਹੜੇ ਸ਼ਾਂਤੀ ਪਸੰਦ ਲੋਕ ਨੇ, ਉਹ ਉਹਨਾਂ ਦਾ ਇੱਕ ਸਿੰਬਲ ਬਣ ਚੁੱਕੀ ਆ। ਸੋ ਇਦਾਂ ਹੀ ਇਹ ਕੁੜੀ ਵੀ ਜਿਹੜੀ ਆ, ਨਰਵਾਲ ਦੀ ਪਤਨੀ ਜਿਹੜੀ ਹੈ, ਇਹ ਵੀ ਇੱਕ ਸ਼ਾਂਤੀ ਪਸੰਦ ਲੋਕਾਂ ਦਾ ਸਿੰਬਲ ਬਣ ਚੁੱਕੀ ਹੈ। ਇਸ ਤੋਂ ਬਾਅਦ ਜਿਹੜੇ ਨੇਵੀ ਦੇ ਜਿਹੜੇ ਸਾਬਕਾ ਚੀਫ ਸੀਗੇ ਰਾਮਦਾਸ ਹੋਰੀ, ਉਹਨਾਂ ਦੀ ਪਤਨੀ ਨੇ ਇਹਨੂੰ ਚਿੱਠੀ ਲਿਖੀ ਆ ਕਿ ਤੁਸੀਂ ਇਹ ਬਹੁਤ ਬਹਾਦਰੀ ਵਾਲਾ ਕੰਮ ਕੀਤਾ ਜੋ ਤੁਸੀਂ ਕਿਹਾ ਆ, ਇਹਨਾਂ ਸ਼ਬਦਾਂ ਦੇ ਬਹੁਤ ਵੱਡੇ ਮਾਇਨੇ ਨੇ ਤੇ ਮੇਰਾ ਤੈਨੂੰ ਸਲੂਟ ਆ, ਤੂੰ ਜ਼ਿੰਦਾਬਾਦ, ਭਾਰਤ ਜ਼ਿੰਦਾਬਾਦ, ਸਾਡੀ ਨੇਵੀ ਜ਼ਿੰਦਾਬਾਦ। ਸੋ ਇਹ ਜੇਰੇ ਜਿਹੜੇ ਆ, ਇਹ ਪਤਾ ਨਹੀਂ ਸਲੂਟ ਦੀ ਗੱਲ ਆ, ਕਿਉਂਕਿ ਜੰਗ ਕਰਨੀ ਤਾਂ ਬਹੁਤ ਸੌਖਾ ਕੰਮ ਆ, ਸ਼ਾਂਤੀ ਦੀ ਗੱਲ ਕਰਨੀ ਬਹੁਤ ਔਖੀ ਗੱਲ ਆ।
ਇਹ ਸੱਚ ਵਿੱਚ ਸਲੂਟ ਦੇ ਕਾਬਲ ਨੇ। ਔਖੀ ਗੱਲ ਹੈ।
ਬਦਲਾ ਲੈਣ ਨਾਲ ਕੁਝ ਨਹੀਂ ਹੁੰਦਾ। ਬਦਲਾ ਵੀ ਮਕਸਦ ਕਲੀਅਰ ਹੋਣਾ ਚਾਹੀਦਾ। ਜਿੰਨੀ ਦੇਰ ਤੱਕ ਕਿਸੇ ਚੀਜ਼ ਦਾ ਮਕਸਦ ਕਲੀਅਰ ਨਹੀਂ ਆ, ਉਨੀ ਦੇਰ ਤੱਕ ਕਿਸੇ ਚੀਜ਼ ਨੂੰ ਆਪ ਮੁਹਾਰਾ ਨਹੀਂ ਛੱਡਿਆ ਜਾ ਸਕਦਾ। ਹੁਣ ਇਜ਼ਰਾਈਲ ਜਿਹੜਾ ਆ, ਉਹ ਬਦਲਾ ਹੀ ਲੈ ਰਿਹਾ। 60,000 ਨਿਰਦੋਸ਼ ਲੋਕਾਂ ਨੂੰ ਮਾਰਤਾ, ਪੂਰਾ ਮੁਲਕ ਢਹਿ ਢੇਰੀ ਕਰਤਾ ਆ। ਹਾਲਾਂਕਿ ਇਜ਼ਰਾਈਲੀਆਂ ਦੇ ਨਾਲ ਆਪ ਬਹੁਤ ਕੁਝ ਹੋਇਆ। ਹਿਟਲਰ ਨੇ 50 ਲੱਖ, 60 ਲੱਖ ਜਿਹੜੇ ਯਹੂਦੀ ਮਾਰ ਦਿੱਤੇ ਸੀਗੇ। ਪਰ ਕਿਤੇ ਤਾਂ ਇਹ ਸਿਲਸਿਲਾ ਰੁਕਣਾ ਚਾਹੀਦਾ ਹੈ ਨਾ, ਬਦਲਾਖੋਰੀ ਦੀ ਭਾਵਨਾ ਦਾ। ਕਿਤੇ ਤਾਂ ਜਾ ਕੇ ਕਿਤੇ ਸ਼ਾਂਤੀ ਜਾਂ ਅਮਨ ਦੀ ਗੱਲ ਹੋਣੀ ਚਾਹੀਦੀ।
ਹੋਣੀ ਚਾਹੀਦੀ ਹੈ, ਬਿਲਕੁਲ।
ਚਾਹੀਦੀ ਆ, ਸਾਰਿਆਂ ਦੀ ਬਿਹਤਰੀ ਦੀ ਗੱਲ ਹੋਣੀ ਚਾਹੀਦੀ ਹੈ, ਰੁਜ਼ਗਾਰ ਦੀ ਗੱਲ ਹੋਣੀ ਚਾਹੀਦੀ ਆ, ਹੱਕਾਂ ਦੀ ਗੱਲ ਹੋਣੀ ਚਾਹੀਦੀ ਆ, ਸਰਬੱਤ ਦੇ ਭਲੇ ਦੀ ਗੱਲ ਹੋਣੀ ਚਾਹੀਦੀ ਹੈ।
ਬਿਲਕੁਲ, ਬਿਲਕੁਲ। ਅਗਲੀ ਖਬਰ ਦੇ ਵੱਲ ਹੁਣ ਨਜ਼ਰ ਕਰਦੇ ਹਾਂ। ਕੇਂਦਰ ਸਰਕਾਰ ਨੇ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਚੰਡੀਗੜ੍ਹ ਦੇ ਵਿੱਚ 4 ਮਈ ਨੂੰ ਹੋਣ ਵਾਲੀ ਜਿਹੜੀ ਮੀਟਿੰਗ ਸੀਗੀ, ਉਹ ਮੁਲਤਵੀ ਕਰ ਦਿੱਤੀ। ਕੀ ਕਾਰਨ ਲੱਗਿਆ?
ਅਸਲ ਦੇ ਵਿੱਚ ਕੀ ਹੋਇਆ ਕਿ ਹੁਣ ਜਿਹੜੀ ਇਹ ਮੀਟਿੰਗ ਕੈਂਸਲ ਹੋਈ ਆ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਨਾਲ, ਕੇਂਦਰ ਨੇ ਇਹਦੇ ਵਿੱਚ ਇਹ ਹਵਾਲਾ ਦਿੱਤਾ ਆ ਕਿ ਵੀ ਜਿਹੜਾ ਉਹਨਾਂ ਨੇ ਡੱਲੇਵਾਲ ਸਾਹਿਬ ਤੇ ਸਰਵਨ ਸਿੰਘ ਪੰਧੇਰ ਨੂੰ ਜਿਹੜੀ ਚਿੱਠੀ ਲਿਖੀ ਆ ਕਿ ਵੀ ਤੁਸੀਂ ਕਿਹਾ ਵੀ ਪੰਜਾਬ ਸਰਕਾਰ ਦੇ ਨੁਮਾਇੰਦੇ ਮੀਟਿੰਗ 'ਚ ਸ਼ਾਮਲ ਨਹੀਂ ਹੋਣਗੇ, ਇਹ ਸਾਡੇ ਲਈ ਸੰਭਵ ਨਹੀਂ ਆ। ਇਸ ਕਰਕੇ ਅਸੀਂ ਫਿਲਹਾਲ ਇਸ ਮੀਟਿੰਗ ਨੂੰ ਮੁਲਤਵੀ ਕਰਦੇ ਹਾਂ, ਭਵਿੱਖ 'ਚ ਦੇਖਾਂਗੇ ਵੀ ਕਦੋਂ ਮੀਟਿੰਗ ਕਰਨੀ ਆ। ਸੋ ਕੁੱਲ ਮਿਲਾ ਕੇ ਇਹ ਲੱਗ ਰਿਹਾ ਆ ਵੀ ਕੇਂਦਰ ਸਰਕਾਰ ਨੇ ਹੁਣ ਇਹਨਾਂ ਤੋਂ ਟਾਲਾ ਵੱਟ ਲਿਆ ਆ। ਤੇ ਹੁਣ ਮੈਨੂੰ ਇਹ ਲੱਗਦਾ ਵੀ ਇਹਨਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਮੀਟਿੰਗ ਦੀ ਕੋਈ ਸੰਭਾਵਨਾ ਨਹੀਂ ਹੈਗੀ। ਜਿਹੜਾ 1.5 ਸਾਲ ਅੰਦੋਲਨ ਚੱਲਿਆ ਤੇ ਪਲੱਸ ਜਿਹੜਾ ਕਿਸਾਨ ਆਗੂਆਂ ਦਾ ਇੱਕ ਅਕਸ ਬਣਿਆ ਸੀ, ਸਾਰਾ ਕੁਝ ਉਹਨਾਂ ਨੇ ਹਾਸ਼ੀਏ ਤੇ ਲਿਆਤਾ ਆ, ਕਿਉਂਕਿ ਕਿਸਾਨ ਅੰਦੋਲਨ ਤੇ ਕਿਸਾਨ ਆਗੂ ਉਸ ਪੋਜੀਸ਼ਨ ਦੇ ਵਿੱਚ ਹੁਣ ਨਹੀਂ ਰਹੇ। ਦੂਜੀ ਗੱਲ, ਹੁਣ ਸਰਵਨ ਸਿੰਘ ਪੰਧੇਰ ਦੀ ਜਥੇਬੰਦੀ ਦੇ ਹੋਰ ਆਗੂ ਵੀ ਉਹਨਾਂ ਤੇ ਇਲਜ਼ਾਮ ਤਰਾਸ਼ੀ ਕਰਨ ਲੱਗ ਪਏ ਆ।
ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਕਿਸਾਨ ਜਥੇਬੰਦੀ ਆ, ਉਹਦੇ ਆਗੂ ਵੀ ਡੱਲੇਵਾਲ ਸਾਹਿਬ ਤੇ ਉਂਗਲਾਂ ਚੱਕਣ ਲੱਗ ਪਏ ਆ ਕਿ ਇਹਨਾਂ ਦੀ ਬਦੌਲਤ ਸਾਡਾ ਜਿਹੜਾ ਅੰਦੋਲਨ ਆ ਉਹ ਫੇਲ ਹੋਇਆ ਆ। ਸੋ ਫਿਲਹਾਲ ਇਹ ਮਸਲਾ ਵੀ ਸੈਕੰਡਰੀ ਹੋ ਗਿਆ ਆ। ਫਿਲਹਾਲ ਪੰਜਾਬ ਦੇ ਵਿੱਚ ਪਾਣੀਆਂ ਦਾ ਮੁੱਦਾ ਜ਼ਿਆਦਾ ਵੱਡਾ ਹੋ ਗਿਆ ਆ। ਕੇਂਦਰ ਪੱਧਰ ਤੇ ਜਿਹੜਾ ਪਹਿਲਗਾਮ ਵਾਲਾ ਮੁੱਦਾ ਸੀਗਾ, ਪਿਛਲੇ ਹਫ਼ਤੇ ਬਹੁਤ ਵੱਡਾ ਸੀਗਾ, ਉਹਨੂੰ ਪਾਸੇ ਕਰਕੇ ਉਹਨਾਂ ਨੇ ਜਾਤੀ ਜਨਗਣਨਾ ਅੱਗੇ ਲੈ ਆਏ ਆ। ਅਗਲੇ ਹਫ਼ਤੇ ਦੇਖਦੇ ਆ ਵੀ
ਕੀ ਕੀ ਆਊਗਾ। ਪਰ ਮੈਨੂੰ ਲੱਗਦਾ ਜਾਤੀ ਗਣਨਾ ਦੀ ਖਬਰ ਵੀ ਜਿਹੜੀ ਸਾਹਮਣੇ ਆਈ ਆ, ਉਹ ਇਸੇ ਕਾਰਨ ਆਈ ਆ ਕਿ ਲੋਕ ਪਹਿਲਗਾਮ ਨੂੰ ਹੁਣ ਭੁੱਲਣਾ ਸ਼ੁਰੂ ਕਰ ਦੇਣ।
ਭੁੱਲਣਾ ਸ਼ੁਰੂ ਕਰ ਦੇਣ, ਕਿਉਂਕਿ ਖਬਰ ਤੇ ਖਬਰ ਚੜ੍ਹ ਜਾਂਦੀ ਹੈ ਵੀ ਉਹਨਾਂ ਨੇ ਚੀਜ਼ਾਂ ਨੂੰ ਓਵਰਲੈਪ ਕਿਵੇਂ ਕਰਨਾ ਤਾਂ ਕਿ ਮੋਦੀ ਸਰਕਾਰ ਤੇ ਜਿਹੜਾ ਪ੍ਰੈਸ਼ਰ ਆ ਉਸ ਤਰ੍ਹਾਂ ਨਾ ਬਣੇ, ਕੋਈ ਵਿਰੋਧੀ ਧਿਰ ਵਾਲੇ ਸਿਆਸੀ ਰੋਟੀਆਂ ਨਾ ਸੇਕ ਸਕਣ।
ਖਬਰ ਤੇ ਖਬਰ ਚੜ੍ਹ ਜਾਂਦੀ ਹੈ।
ਇਸ ਕਰਕੇ ਉਹਨਾਂ ਨੇ ਜਾਤੀ ਗਣਨਾ ਵਾਲਾ ਮਸਲਾ ਅੱਗੇ ਲੈ ਆਏ ਆ। ਅਗਲੇ ਹਫ਼ਤੇ ਹੁਣ ਕਿਹੜਾ ਸੱਪ ਨਿਕਲਦਾ ਆ, BBMB ਵਾਲੇ ਮਸਲੇ ਚੋਂ, ਜਾਤੀ ਗਣਨਾ ਵਾਲੇ ਮਸਲੇ ਨੂੰ, ਜਾਂ ਖਬਰ ਤੇ ਕੋਈ ਹੋਰ ਖਬਰ ਚੜ੍ਹ ਜੂਗੀ,
ਇਹ ਆਉਣ ਵਾਲਾ ਅਗਲਾ ਹਫ਼ਤਾ ਦੱਸੇਗਾ। ਸੋ ਅੱਜ ਵਾਸਤੇ ਆਪਣੇ ਦਰਸ਼ਕਾਂ ਤੋਂ ਅਸੀਂ ਲੈਂਦੇ ਹਾਂ ਇਜਾਜ਼ਤ। ਤੁਹਾਨੂੰ ਸਾਡਾ ਪ੍ਰੋਗਰਾਮ ਕਿੱਦਾਂ ਦਾ ਲੱਗਦਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।
ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।